ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਭਾਈ ਸਾਹਿਬ bhai jujhar Singh ਜੀ ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਸ਼ਬਦ ਹੈ ਜੀ, ਬੜਾ ਫੇਵਰੇਟ ਸ਼ਬਦ ਆ, ਅਕਸਰ ਤੁਸੀਂ ਸੁਣਿਆ ਹੋਊਗਾ, ਪਰ ਇਹ ਦਾਦਰਾ ਦੇ ਵਿੱਚ ਪੜ੍ਹਿਆ ਜਾਊਗਾ। ਦਾਦਰਾ ਮਤਲਬ ਵੀ ਤਬਲੇ ਦੇ ਉੱਤੇ ਇੱਕ ਬੋਲ ਵੱਜਦਾ, ਤਿੰਨ ਛੇ ਮਾਤਰਾ ਦਾ ਹੁੰਦਾ ਬੋਲ। ਉਹ ਦਾਦਰੇ ਦੇ ਮਤਲਬ ਜਿੱਦਾਂ ਕਹਿ ਸਕਦੇ ਹਾਂ ਆਪਾਂ ਅੱਠ ਮਾਤਰੇ ਦੇ ਬਾਕੀ ਪੜ੍ਹਦੇ ਹਾਂ ਜਿੱਦਾਂ ਸ਼ਬਦ, ਜਿੱਦਾਂ ਮਤਲਬ ਔਖੀ ਘੜੀ ਨਾ ਦੇਖਣ ਦੇ ਭਾਈ ਰਵਿੰਦਰ ਸਿੰਘ ਹੋਣਾ ਦਾ ਸੁਣਿਆ ਹੋਣਾ, ਉਹ 'ਚ ਅੱਠ ਮਾਤਰੇ ਲੱਗਦੇ ਅਤੇ ਇੱਥੇ ਛੇ ਮਾਤਰੇ ਲੱਗਣੇ, ਮਤਲਬ ਵੀ ਛੇਆਂ ਮਾਤਰਾ ਦੇ ਵਿੱਚ ਦਾਦਰਾ ਬੋਲਦੇ ਆ। ਅਤੇ ਸ਼ਬਦ ਵਾ ਜੀ, ਤੁਹਾਨੂੰ ਦੱਸਦੇ ਸ਼ਬਦ ਕਿਹੜਾ ਵਾ ਇਹਦੇ ਵਿੱਚ। ਸ਼ਬਦ ਵਾ ਜੀ, ਸਭ ਜਗ ਫਿਰ ਮੈਂ ਦੇਖਿਆ ਹਰ ਇੱਕੋ ਦਾਤਾ, ਇੱਥੋਂ ਸਤਾਈ ਇਹਦੀ ਸਤਾਈ ਆ, ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰ ਅੰਮ੍ਰਿਤ ਸਰ ਨਾਤਾ, ਠੀਕ ਹੈ, ਇਹ ਸ਼ਬਦ ਆ। ਅਤੇ ਜਿਹੜੇ ਇਸ ਚੈਨਲ ਦੇ ਨਾਲ ਨਵੇਂ ਜੁੜੇ ਉਹਨਾਂ ਨੂੰ ਹੱਥ ਜੋੜੇ ਬੇਨਤੀ ਹੈ, ਇਸ ਚੈਨਲ ਸਬਸਕ੍ਰਾਈਬ ਕਰ ਲਓ Sache Marg YouTube channel ਨੂੰ। ਹਰ ਰੋਜ਼ ਸਵੇਰੇ ਨੌ ਵਜੇ ਤੋਂ ਸਵੇਰੇ ਬਾਰਾਂ ਵਜੇ ਤੋਂ ਪਹਿਲੇ ਪਹਿਲੇ ਨਵੀਂ ਵੀਡੀਓ ਵੇਖਣ ਨੂੰ ਮਿਲਦੀ, ਜਿਹਦੇ ਵਿੱਚ ਆਪਾਂ ਤੁਹਾਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਹਰਮੋਨੀਅਮ 'ਤੇ ਬੈਸਟ ਸ਼ਬਦ ਬੈਸਟ ਰਾਗੀਆਂ ਦੇ ਸਿਖਾਉਣੇ ਦੱਸਦੇ ਹਾਂ। ਤੁਹਾਨੂੰ ਈਜ਼ੀਲੀ ਤੁਹਾਨੂੰ ਪਤਾ ਲੱਗ ਜਾਂਦਾ, ਘੱਟ ਸੁਰਾਂ, ਬਹੁਤੀਆਂ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਜਿਨ੍ਹਾਂ ਨੂੰ ਔਖਾ ਲੱਗਦਾ ਵਾ ਹਰਮੋਨੀਅਮ, ਸਭ ਤੋਂ ਸੌਖੇ ਤਰੀਕੇ ਨਾਲ ਇਸ ਚੈਨਲ 'ਤੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵੇਖਣ ਨੂੰ ਮਿਲਦੀ ਆ। ਸ਼ੁਰੂ ਕਰਦੇ ਹਾਂ, ਬਹੁਤਾ ਟਾਈਮ ਵੇਸਟ ਨਾ ਕਰਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇੱਕ ਵਾਰੀ ਫੇਰ ਤੋਂ ਬੇਨਤੀ ਹੈ ਜੀ। ਅਤੇ ਗੱਲ ਕਰਦੇ ਹਾਂ ਇਹ ਵਾਲੇ ਸ਼ਬਦ ਦੇ ਵਿੱਚ ਦਾਦਰਾ ਦੇ ਬਾਰੇ ਜਿਹੜਾ ਇਹ ਸ਼ਬਦ ਵਾ। ਅਤੇ ਸਭ ਤੋਂ ਪਹਿਲੇ ਮੈਂ ਵਜਾ ਕੇ ਦੱਸਦਾ, ਕਿਉਂਕਿ ਜਿਹੜਾ ਭਾਈ ਜੀ ਭਾਈ ਜੁਝਾਰ ਸਿੰਘ ਹੋਣਾ ਸ਼ਬਦ ਪੜ੍ਹਿਆ ਵਾ ਇਹ ਵਾਲਾ, ਉਹ ਉਹਨਾਂ ਦਾ ਜਿਹੜਾ ਸੁਰ ਵਾ ਉਹ ਕਾਫੀ ਉਹਨਾਂ ਨੇ I think ਇੱਥੋਂ ਪੜ੍ਹਿਆ ਵਾ ਦੂਜੇ ਗਾਲੇ ਤੋਂ, ਮੇਲ ਸਕੇਲ ਤੋਂ, ਇੱਥੋਂ ਦੂਜੇ ਗਾਲੇ ਤੋਂ। ਅਤੇ ਪਰ ਇਹਦੇ ਵਿੱਚ ਇਹ ਆ, ਜਦੋਂ ਅੰਤਰਾ ਉੱਤੇ ਜਾਂਦਾ ਵਾ ਘੱਟੋ ਘੱਟ ਇੱਥੋਂ ਜਾਂ ਇੱਥੋਂ ਤੱਕ ਚੱਲ ਜਾਂਦੀਆਂ ਸੁਰਾਂ, ਇੱਥੋਂ ਤੱਕ ਉਹਦਾ ਗਲਾ ਜਾ ਸਕਦਾ ਜਿੰਨਾ ਪ੍ਰੋਫੈਸ਼ਨਲ ਬੰਦਾ ਜਾਂ ਜਿਹਦਾ ਵੀ ਵੀਰ ਭਰਾ ਦਾ ਰਿਆਜ਼ ਜ਼ਿਆਦਾ ਵਾ। ਹੁਣ ਸਾਡਾ ਜਿੱਦਾਂ ਗਲਾ ਇੰਨਾ ਸਾਥ ਨਹੀਂ ਦਿੰਦਾ, ਆਪਾਂ ਥੱਲੀਆਂ ਸੁਰਾਂ 'ਤੇ ਪੜ੍ਹਦੇ ਹਾਂ, ਅਤੇ ਮੈਂ ਕਾਫੀ ਥੱਲੇ ਆ ਜਾਣਾ ਜਦੋਂ ਅੰਤਰਾ ਪੜ੍ਹਨਾ, ਸਥਾਈ ਪੜ੍ਹਨੀ ਆ, ਉਹ ਕਾਫੀ ਥੱਲੇ ਪੜ੍ਹੀ ਜਾਣੀ ਆ ਜਿੱਥੋਂ ਫੀਮੇਲ ਸਕੇਲ ਸ਼ੁਰੂ ਹੁੰਦਾ ਉੱਥੋਂ ਤੱਕ। ਪਰ bhai jujhar Singh ਹੋਣਾ ਦਾ ਪਹਿਲੇ ਗਾਲੇ ਤੋਂ ਥੱਲੇ ਨਹੀਂ ਜਾਂਦਾ ਇਹ ਵਾਲਾ, ਠੀਕ ਹੈ। ਅਤੇ ਆਪਾਂ ਪਰ ਦੱਸਦੇ ਹਾਂ ਕਿਵੇਂ, ਸਭ ਤੋਂ ਪਹਿਲੇ ਨਾਲ ਤਬਲਾ ਇੱਕ ਬੇਸਿਕ ਆਈਡੀਆ ਦੱਸ ਦਿੰਦੇ ਹਾਂ ਅਤੇ ਤਬਲਾ ਪਲੇਅ ਕਰ ਲੈਂਦੇ ਹਾਂ ਦਾਦਰਾ ਦੇ ਵਿੱਚ, ਅਤੇ ਨਾਲ ਨਾਲ ਵੇਖਿਓ ਕਿੱਦਾਂ ਵਾ। ਬਾਅਦ 'ਚ ਵੀਡੀਓ ਤੋਂ ਬਾਅਦ ਵਿੱਚ ਨਾ ਮੈਂ ਤੁਹਾਨੂੰ ਹੌਲੀ ਹੌਲੀ ਦੱਸਾਂਗਾ ਵੀ ਕਿੱਦਾਂ ਸਲੋਅ ਤਰੀਕੇ ਨਾਲ ਕਿੱਦਾਂ ਪੜ੍ਹਨਾ, ਥੋੜ੍ਹਾ ਜਿਹਾ ਔਖਾ ਵਾ, ਵੇਖਿਓ ਪਰ ਧਿਆਨ ਨਾਲ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰਿ ਅੰਮ੍ਰਿਤ ਸਰ ਨਾਤਾ, ਹਰਿ ਅੰਮ੍ਰਿਤ ਸਰ ਨਾਤਾ।
ਸਭ ਜਗ ਫਿਰ ਮੈਂ ਦੇਖਿਆ ਹਰਿ ਕੋ ਦਾਤਾ। ਸਭ ਜਗ ਫਿਰ ਮੈਂ ਦੇਖਿਆ ਹਰਿ ਕੋ ਦਾਤਾ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰਿ ਅੰਮ੍ਰਿਤ ਸਰ ਨਾਤਾ, ਹਰਿ ਅੰਮ੍ਰਿਤ ਸਰ ਨਾਤਾ। ਪਾਏ ਕਿਤੇ ਨ ਪਾਈਐ ਹਰ ਕਰਮ ਵਿਦਾਤਾ। ਸਭ ਜਗ ਫਿਰ ਮੈਂ ਦੇਖਿਆ ਹਰਿ ਕੋ ਦਾਤਾ, ਹਰਿ ਅੰਮ੍ਰਿਤ ਸਰ ਨਾਤਾ, ਹਰਿ ਅੰਮ੍ਰਿਤ ਸਰ ਨਾਤਾ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰਿ ਅੰਮ੍ਰਿਤ ਸਰ ਨਾਤਾ। ਤੁਹਾਨੂੰ ਇੱਕ ਬੇਸਿਕ ਜਿਹਾ ਆਈਡੀਆ ਤਬਲੇ ਦਾ ਵਜਾ ਕੇ ਨਾਲ ਦੱਸਤਾ ਕਿ ਕਿੱਦਾਂ ਇਹ ਜਿਹੜਾ ਸ਼ਬਦ ਦਾ ਇੱਕ ਬੇਸਿਕ ਜਿਹੀ ਟਿਊਨ ਬਣਨੀ ਆ, ਨਾਲ ਕਿੱਦਾਂ ਮੈਚ ਹੋਣੀ ਆ। ਤਬਲਾ ਮੈਨੂੰ ਲੱਗਦਾ ਥੋੜ੍ਹਾ ਤੇਜ਼ ਸੀ, ਤਾਂ ਮੇਰੇ ਕੋਲ ਵੀ ਥੋੜ੍ਹੀ ਪ੍ਰੋਬਲਮ ਆਈ ਬੋਲਣ ਲੱਗਿਆ। ਉੱਦਾਂ ਬਹੁਤ ਹੀ ਮਤਲਬ ਵੀ ਕਹਿ ਸਕਦੇ ਹਾਂ ਜਾਂ ਤਾਂ ਰਿਆਜ਼ ਪ੍ਰੋਪਰ ਹੋਏ ਅਤੇ ਜਾਂ ਫਿਰ ਮਤਲਬ ਵੀ ਤਬਲਾ ਸਲੋਅ ਹੋਏ ਅਤੇ ਫਿਰ ਇਹ ਸ਼ਬਦ ਬੋਲਿਆ ਜਾਣਾ ਵਾ। ਅਤੇ ਬਾਕੀ ਹੁਣ ਤੁਹਾਨੂੰ ਸਲੋਅ ਤਰੀਕੇ ਨਾਲ ਦੱਸਦੇ ਹਾਂ ਕਿਵੇਂ ਆ। ਸਭ ਤੋਂ ਪਹਿਲੇ ਵੇਖਿਓ, ਜਿਹੜੀ ਆਪਾਂ ਅਸਥਾਈ ਆ, ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰ ਅੰਮ੍ਰਿਤ ਸਰ ਨਾਤਾ, ਇਹ ਮੇਨ ਲਾਈਨ ਆ ਇਸ ਸ਼ਬਦ ਦੀ। ਇੱਥੇ ਹੀ ਇਹ ਵਾਲੀ ਮੇਨ ਲਾਈਨ ਰੱਖ ਕੇ ਅਤੇ ਬਾਕੀ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਹਾਂ। ਬਿਲਕੁਲ ਸਲੋਅ ਤਰੀਕੇ ਨਾਲ ਦੱਸਣ ਲੱਗੇ ਹਾਂ। ਚੈਨਲ ਸਬਸਕ੍ਰਾਈਬ Sache Marg ਚੈਨਲ। ਇਹ ਵੀਰ ਭਰਾ ਜਿੱਥੋਂ ਪੜ੍ਹਦੇ ਮੇਲ ਸਕੇਲ ਪਹਿਲਾ ਕਾਲਜ ਉੱਥੋਂ ਪੜ੍ਹਨ ਲੱਗੇ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ, ਫੇਰ ਰੱਖਿਆ ਇੱਕ ਵਾਰੀ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ ਹਰਿ ਅੰਮ੍ਰਿਤ ਸਰ ਨਾਤਾ, ਆ। ਇੱਥੇ ਥੋੜ੍ਹੀ ਜਿਹੀ ਹੇਕ ਖਿੱਚਣੀ ਆ ਤੇ ਇਹਦੇ ਵਿੱਚ ਇੱਕਦਮ ਇੱਥੋਂ ਪਿੱਛੇ ਜਾਣਾ ਪੈਣਾ। ਇੱਥੋਂ ਇੱਥੋਂ ਜਦੋਂ ਪ੍ਰੈਸ ਕੀਤਾ ਨਾ ਤੁਸੀਂ ਆਹ ਵਾਲਾ ਬਟਨ, ਨਾਲ ਹੀ ਪਿੱਛੇ ਨੂੰ ਆਉਣਾ ਪੈਣਾ। ਵੇਖਿਓ ਇੱਕ ਫੇਰ ਤੋਂ ਧਿਆਨ ਨਾਲ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ, ਹਰਿ ਅੰਮ੍ਰਿਤ ਸਰ ਨਾਤਾ। ਆ ਇਹ ਹੇਕ ਤਾਂ ਲਾਉਣੇ ਆ ਵੀ ਜਿਹੜੀਆਂ ਤਬਲੇ ਦੀਆਂ ਜਿਹੜੀਆਂ ਸੁਰਾਂ ਵਾ ਉਹ ਗੈਪ ਨਾ ਪਵੇ, ਉਹ ਕਵਰ ਹੋਣਾ ਚਾਹੀਦਾ ਵਾ, ਤਾਂ ਕਰਕੇ। ਫੇਰ ਇੱਕ ਲਿਖਿਓ, ਅੰਦਰੋਂ ਤ੍ਰਿਸ਼ਨਾ ਅਗਨ ਬੁਝੀ, ਹਰਿ ਅੰਮ੍ਰਿਤ ਸਰ ਨਾਤਾ, ਹਰਿ ਅੰਮ੍ਰਿਤ ਸਰ ਨਾਤਾ। ਇਹ ਜਿਹੜੀ ਅਸਥਾਈ ਆਪਾਂ ਬੋਲੀ ਆ। ਹੁਣ ਅੱਗੇ ਆਹ ਜਿਹੜੀ ਲਾਈਨ ਆ ਨਾ, ਇਹ ਵਾਲੀ ਬੋਲਣੀ, ਸਭ ਤੋਂ ਉੱਪਰ ਵਾਲੀ ਲਾਈਨ, ਸਭ ਜਗ ਫਿਰ ਮੈਂ ਦੇਖਿਆ। ਵੇਖਿਓ, ਸਭ ਜਗ ਫਿਰ ਮੈਂ, ਇੱਥੋਂ ਥੋੜ੍ਹਾ ਜਿਹਾ ਫੇਰ ਥੱਲੇ ਜਾਣਾ ਪੈਣਾ। ਸਭ ਜਗ ਫਿਰ ਮੈਂ, ਸਭ ਜਗ ਫਿਰ ਮੈਂ ਦੇਖਿਆ। ਧਿਆਨ ਨਾਲ ਵੇਖਿਓ, ਥੋੜ੍ਹਾ ਕੰਪਲੀਕੇਟਡ ਜਿਹਾ ਲੱਗ ਸਕਦਾ ਵਾ, ਪਰ ਅਗਰ ਧਿਆਨ ਨਾਲ ਵੇਖੋਗੇ, ਥੋੜ੍ਹਾ ਇੱਕ ਮਾਈਂਡ ਵਿੱਚ ਇੱਕ ਟਿਊਨ ਰੱਖਿਓ ਬਸ ਵੀ ਟਿਊਨ ਕਿੱਦਾਂ ਦੀ ਆ। ਮੈਂ ਪਿਛਲੀ ਵੀਡੀਓ ਵਿੱਚ ਵੀ ਸ਼ਾਇਦ ਦੱਸਿਆ ਸੀ ਵੀ ਜੇ ਈਜ਼ੀਲੀ ਥੋੜ੍ਹਾ ਸਿੱਖਣਾ ਵਾ, ਜਿਹੜੇ ਵੀਰ ਜਿਹੜੇ ਰਾਗੀ ਦਾ ਆਪਾਂ ਤੁਹਾਨੂੰ ਨਾਮ ਦੱਸਿਆ ਵਾ, ਜਿਨ੍ਹਾਂ ਦੇ ਸ਼ਬਦ ਆ, ਉਹਨਾਂ ਦਾ ਇਹ ਐਕਚੁਅਲ ਸ਼ਬਦ ਸੁਣ ਕੇ ਵੇਖੋਗੇ ਨਾ, ਤੁਹਾਡੇ ਮਾਈਂਡ ਵਿੱਚ ਇੱਕ ਟਿਊਨ ਬਹਿ ਜਾਣੀ ਆ। ਬਸ ਉਹ ਟਿਊਨ ਦੇ ਹਿਸਾਬ ਨਾਲ ਤੁਸੀਂ ਇਹ ਵਾਲੀਆਂ ਟਿਊਨਾਂ ਕੱਢਣ ਦੀ ਕੋਸ਼ਿਸ਼ ਕਰਨੀ। ਸੌਖਾ ਜਿਹਾ ਇੱਕ ਤਰੀਕਾ। ਫਿਰ ਇੱਕ ਵਾਰੀ ਵੇਖਿਓ, ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ, ਹਰ, ਫਿਰ ਇੱਕ, ਹਰ ਇੱਕੋ ਦਾਤਾ, ਹਰਿ ਅੰਮ੍ਰਿਤ। ਫਿਰ ਇੱਕ ਵਾਰ ਇੱਥੋਂ ਜੋ ਵਾਪਸ ਜਾਣਾ, ਫਿਰ ਵੇਖਿਓ, ਸਭ ਜਗ ਫਿਰ ਮੈਂ, ਸਭ ਜਗ ਫਿਰ ਮੈਂ, ਮੇਰੇ ਕੋਲ ਗਲਤ ਹੋ ਗਿਆ, ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ, ਹਰ ਹਰ ਅੰਮ੍ਰਿਤ ਸਰਨਾਥ। ਫਿਰ ਅੱਗੇ ਉੱਦਾਂ ਹੀ ਆ ਸਤਾਈ ਜਿਹੜੀ ਤੁਹਾਨੂੰ ਸਟਾਰਟਿੰਗ ਤੋਂ ਦੱਸੀ। ਹੁਣ ਅੱਗੇ ਕਰਦੇ ਹਾਂ ਜਿਹੜਾ ਅੰਤਰਾ ਵਾ ਉਹ ਕਿਵੇਂ ਆ, ਵੇਖਿਓ। ਜਿੱਦਾਂ ਮੰਨ ਲਓ ਆਹ ਪਹਿਲਾ ਗਲਾ ਸੀ, ਇਹਦੀਆਂ ਇਹ ਜਿਹੜਾ ਉੱਪਰਲਾ ਗਲਾ ਵਾ, ਉੱਪਰਲਾ ਗਲਾ ਕਹਿੰਦੇ ਇਹਨੂੰ, ਇੱਥੋਂ ਹੁਣ ਅੰਤਰਾ ਸ਼ੁਰੂ ਹੋਣਾ। ਮੇਰਾ ਥੋੜ੍ਹਾ ਗਲਾ ਸ਼ਾਇਦ ਨਾ ਕੰਮ ਦੇਵੇ ਸਾਥ, ਫਿਰ ਵੀ ਇੱਕ ਵਾਰੀ ਐਡਜਸਟ ਕਰ ਲਿਓ ਤੁਸੀਂ। ਉਪਾਏ ਕਿਤੇ ਨਾ ਪਾਈਐ, ਹਰ ਕਰਮ ਵਿਦਾਤਾ। ਇੱਕ ਵਾਰੀ ਫਿਰ ਤੋਂ ਇੱਕ ਅਗਲੀ ਅਗਲੀ ਤੁਕ ਦੱਸਣਾ, ਥੋੜ੍ਹਾ ਈਜ਼ੀ ਹੋ ਜਾਵੇ। ਗੁਰ ਸ਼ਬਦੀ ਹਰ ਮਨ ਵਸੈ, ਹਰ ਸਹਜੈ ਜਾਤਾ। ਇੱਕ ਤੁਕ ਰਹਿ ਗਈ, ਉਹ ਵੀ ਤੁਹਾਨੂੰ ਨਾਲ ਹੀ ਦੱਸ ਦਿੰਦੇ। ਵੱਡੀ ਵਡਿਆਈ ਵੱਡੇ ਕੀ, ਗੁਰਮੁਖ ਬੋਲਾਤਾ। ਹੁਣ ਫਿਰ ਪਿੱਛੇ ਜਾਣਾ, ਵੇਖਿਓ। ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾ ਦਾਤਾ, ਹਰ ਅੰਮ੍ਰਿਤ ਸਰਨਾ। ਬਾਕੀ ਸੇਮ ਉੱਦਾਂ ਦੀ ਹੈ। ਵੀਡੀਓ ਕਾਫੀ ਲੰਮੀ ਹੋ ਗਈ ਮੈਨੂੰ ਲੱਗਦਾ, ਪਰ ਚਲੋ ਮਹਾਰਾਜ ਦੀ ਮਿਹਰ ਨਾਲ ਸ਼ਬਦ ਵੀ ਪੂਰਾ ਤੁਹਾਨੂੰ ਇਹ ਵਾਲਾ ਦੱਸਿਆ ਵਾ। ਅਤੇ ਬਾਕੀ ਜੇ ਕੋਈ ਨਾ ਚੀਜ਼ ਦਾ ਪਤਾ ਲੱਗਾ ਸਾਨੂੰ ਕਮੈਂਟ ਕਰਕੇ ਦੱਸੋ, ਆਪਾਂ ਉਹਦਾ ਰਿਪਲਾਈ ਜ਼ਰੂਰ ਕਰਾਂਗੇ। ਜਿੱਦਾਂ ਮਰਜ਼ੀ ਤੁਹਾਨੂੰ ਜਿਹੜੀ ਵੀਡੀਓ ਚਾਹੀਦੀ ਸਾਨੂੰ, ਜਿਹੜਾ ਤੁਹਾਡਾ ਫੇਵਰੇਟ ਸ਼ਬਦ ਆ ਸਾਨੂੰ ਜ਼ਰੂਰ ਦੱਸਿਓ, ਆਪਾਂ ਉਸੇ ਰਿਗਾਰਡਿੰਗ ਵੀਡੀਓ ਨਵੀਂ ਬਣਾਵਾਂਗੇ ਕੋਈ ਨਾ ਕੋਈ ਸ਼ਬਦ ਦੀ, ਜਿਹੜਾ ਤੁਸੀਂ ਕਹੋਗੇ। ਤੁਹਾਡੇ ਵਾਸਤੇ ਹੀ ਹੈ ਇਹ ਚੈਨਲ, ਜਦੋਂ ਮਰਜ਼ੀ ਜਦੋਂ ਮਰਜ਼ੀ ਤੁਸੀਂ ਸਾਨੂੰ ਕੋਈ ਮੈਸੇਜ ਕਰ ਸਕਦੇ Sache Marg YouTube channel ਦੇ ਕਮੈਂਟ ਬਾਕਸ ਵਿੱਚ। ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਕਰਿਓ। ਅਗਲੀ ਵੀਡੀਓ ਵਿੱਚ ਵੇਖਦੇ, ਜਿੰਨਾ ਇਸ ਵੀਡੀਓ ਨੂੰ ਪੂਰਾ ਵੇਖਣ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਸਵੇਰੇ ਨੌ ਵਜੇ।